ਦੋਸਤੋ, ਅੱਜ ਵੀਹ ਅਪ੍ਰੈਲ ਵੀਹ ਸੌ ਪੱਚੀ ਹੈ ਤੇ ਵੀਹ ਅਪ੍ਰੈਲ ਵੀਹ ਸੌ ਪੱਚੀ ਦਾ ਜਦੋਂ ਸਵੇਰ ਸਵੇਰ ਚੱਕ ਕੇ ਅਖਬਾਰ ਪੜ੍ਹਿਆ ਤਾਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਆਈਆਂ ਖਬਰਾਂ ਨੇ ਬੜਾ ਪਰੇਸ਼ਾਨ ਕੀਤਾ, ਕਿਉਂਕਿ ਪੂਰੇ ਪੰਜਾਬ ਦੇ ਵਿੱਚੋਂ ਖਬਰ ਇਹ ਆਈ ਹੈ ਕਿ ਪੰਜਾਬ ਦੇ ਲਗਭਗ ਹਰ ਜ਼ਿਲ੍ਹੇ ਦੇ ਵਿੱਚ ਹੀ, ਕੋਈ ਜ਼ਿਲ੍ਹਾ ਬਚਿਆ ਹੋਏਗਾ, ਅੱਗ ਲੱਗਣ ਦੇ ਕਾਰਨ ਐਨ ਪੱਕੀ ਹੋਈ ਕਣਕ ਹੈ ਜਿਹੜੀ ਉਹ ਸੜ ਕੇ ਸੁਆਹ ਹੋ ਗਈ ਹੈ। ਸੈਂਕੜੇ ਏਕੜ ਲਗਾਤਾਰ ਜਿਹੜੀਆਂ ਅੱਗਾਂ ਲੱਗਣ ਦੀਆਂ ਇਹ ਖਬਰਾਂ ਆਈਆਂ ਤੇ ਅਖਬਾਰਾਂ ਨੇ ਸਿਰਲੇਖ ਲਾਏ ਨੇ ਕਿ ਕਣਕ ਨੂੰ ਅੱਗ ਲੱਗਣ ਕਾਰਨ ਭਾਂਬੜ ਬਣ ਮੱਚੇ ਕਿਸਾਨਾਂ ਦੇ ਅਰਮਾਨ। ਕਿਸਾਨਾਂ ਦੇ ਜਿਹੜੇ ਅਰਮਾਨ ਨੇ ਉਹ ਮੱਚ ਗਏ ਆ, ਕਣਕ ਨਹੀਂ ਮੱਚੀ, ਕਿਸਾਨਾਂ ਦੇ ਅਰਮਾਨ, ਕਿਸਾਨਾਂ ਦੇ ਬੱਚਿਆਂ ਦੇ ਸੁਪਨੇ ਜਲ ਕੇ ਸੁਆਹ ਹੋ ਗਏ ਖੇਤਾਂ ਦੇ ਵਿੱਚ, ਤੇ ਉਹਨਾਂ ਖੇਤਾਂ ਦੇ ਨਾਲ ਜੁੜੇ ਹੋਏ ਜਿਹੜੇ ਮਜ਼ਦੂਰ ਲੋਕ ਹੈ ਉਹਨਾਂ ਦੇ ਬੱਚਿਆਂ ਦੇ ਸੁਪਨੇ ਵੀ ਸੜ ਕੇ ਸੁਆਹ ਹੋ ਗਏ ਹੈ। ਇਹ ਪੰਜਾਬ ਦੇ ਕੋਨੇ-ਕੋਨੇ ਚੋਂ ਖਬਰਾਂ ਆਈਆਂ। ਇਕੱਲੇ ਕਣਕਾਂ ਨਹੀਂ ਸੜੀਆਂ ਤੇ ਕਈ ਖੇਤਾਂ ਦੇ ਵਿੱਚ ਬਣੇ ਹੋਏ ਪੋਲਟਰੀ ਫਾਰਮ, ਜਿਨ੍ਹਾਂ ਦੇ ਵਿੱਚ ਚੂਚੇ ਸੀਗੇ, ਉਹ ਵੀ ਇੱਕ ਕਿਸਮ ਦੀ ਪੋਲਟਰੀ ਦੀ ਫਸਲ ਹੁੰਦੀ ਹੈ, ਉਹ ਚੂਚੇ ਵੀ ਸੜ ਕੇ ਸੁਆਹ ਹੋ ਗਏ ਨੇਗੇ। ਕਿਤੇ ਲਸਣ ਦੀ ਫਸਲ ਸੀਗੀ ਤੇ ਉਹ ਵੀ ਸੜ ਕੇ ਸੁਆਹ ਹੋ ਗਈ ਹੈ, ਜਾਣੀ ਬਚਿਆ ਕੱਖ ਨਹੀਂ ਹੈ, ਖਾਣ ਜੋਗੇ ਦਾਣੇ ਵੀ ਨਹੀਂ ਬਚੇ ਹੈਗੇ। ਗਲ ਲੱਗ ਕੇ ਰੋ ਰਹੇ ਨੇ ਇੱਕ ਦੂਜੇ ਦੇ ਉਹ ਬੱਚੇ ਆ ਜਿਹੜੇ ਕਿਸਾਨਾਂ ਦੇ ਬੱਚੇ, ਛੋਟੇ ਛੋਟੇ ਕਿਸਾਨ। ਉਹਨਾਂ ਵਿਚਾਰਿਆਂ ਨੇ, ਕਈ ਗਰੀਬ ਕਿਸਾਨਾਂ ਨੇ ਤਾਂ ਸੱਤਰ ਸੱਤਰ ਹਜ਼ਾਰ ਰੁਪਏ ਦੇ ਵਿੱਚ ਕਿੱਲੇ ਦੇ ਹਿਸਾਬ ਨਾਲ ਠੇਕੇ ਤੇ ਲੈ ਕੇ ਜ਼ਮੀਨ ਹੈ ਜਿਹੜੀ ਉਹ ਖੇਤੀ ਕੀਤੀ ਸੀਗੀ। ਉਹਨਾਂ ਦੀਆਂ ਧੀਆਂ ਆਪਣੇ ਬਾਪ ਦੇ ਗਲ ਲੱਗ ਕੇ ਰੋ ਰਹੀਆਂ ਨੇ ਕਿ ਸਾਡੇ ਸੁਪਨੇ ਚਕਨਾਚੂਰ ਹੋ ਗਏ, ਇਹ ਕਣਕ ਨਹੀਂ ਸੜੀ, ਸਾਡੇ ਸੁਪਨੇ ਸੜੇ ਐ। ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਚਾਰੇ ਪਾਸਿਓਂ ਆ ਰਹੀਆਂ, ਜਿਹੜੀਆਂ ਨਿਰਾਸ਼ ਕਰਨ ਵਾਲੀਆਂ ਨੇ। ਤੇ ਵੀਹ ਅਪ੍ਰੈਲ ਨੂੰ ਜਦੋਂ ਇਹ ਖਬਰਾਂ ਆ ਰਹੀਆਂ ਨੇ ਤਾਂ ਉਦੋਂ ਹੀ ਯਾਦ ਆਉਂਦਾ ਕਿ ਵੀਹ ਅਪ੍ਰੈਲ ਉੱਨੀ ਸੌ ਉਨਤਾਲੀ ਨੂੰ ਪੰਜਾਬ ਦੀ ਧਰਤੀ ਦੇ ਉੱਤੇ ਕਿਸਾਨਾਂ ਤੇ ਮਜ਼ਦੂਰਾਂ ਦੇ ਦੁੱਖਾਂ ਦੇ ਗੀਤ ਗਾਉਣ ਵਾਲਾ, ਗੀਤ ਲਿਖਣ ਵਾਲਾ, ਇਕੱਲੇ ਗੀਤ ਨਹੀਂ ਉਹਨੇ ਲਿਖੇ, ਇਹਨਾਂ ਗੀਤਾਂ ਨੂੰ ਲਿਖਣ ਦੇ ਪਿੱਛੇ ਵਾਸਤੇ ਉਹਨੇ ਤਸ਼ੱਦਦ ਵੀ ਝੱਲਿਆ, ਲੋਕ ਕਵੀ ਸੰਤ ਰਾਮ ਉਦਾਸੀ। ਉਹਦਾ ਜਨਮ ਵੀਹ ਅਪ੍ਰੈਲ ਨੂੰ ਰਾਏਸਰ ਦੀ ਧਰਤੀ ਦੇ ਉੱਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਹੋਇਆ ਸੀਗਾ। ਤੇ ਸੰਤ ਰਾਮ ਉਦਾਸੀ ਨੂੰ ਜਦੋਂ ਅਸੀਂ ਯਾਦ ਕਰਦੇ ਹਾਂ, ਉਧਰੋਂ ਕਿਸਾਨਾਂ ਦੀ ਕਣਕ ਸੜਨ ਦੀਆਂ ਖਬਰਾਂ, ਉਧਰੋਂ ਸੰਤ ਰਾਮ ਉਦਾਸੀ ਦਾ ਜਨਮ ਦਿਨ, ਉਹਦੇ ਜਨਮ ਦਿਨ ਦੇ ਉੱਤੇ ਇਹ ਖਬਰ ਆਉਣੀ, ਜਾਣੀ ਇੱਕ ਇਹ ਆਪਣੇ ਆਪ ਦੇ ਵਿੱਚ ਮੈਂ ਇਹਨੂੰ ਸਮਝਦਾ ਕਿ ਕਵੀ ਜਿੱਥੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਉੱਠ ਕੇ ਲੜਨ ਦੀ ਪ੍ਰੇਰਨਾ ਦਿੰਦਾ ਦਿੰਦਾ ਸਾਡੇ ਕੋਲੋਂ ਸਦਾ ਲਈ ਚਲਿਆ ਗਿਆ, ਕਿਉਂਕਿ ਉਹਨਾਂ ਦਾ ਜਨਮ ਭਾਵੇਂ ਵੀਹ ਅਪ੍ਰੈਲ ਉੱਨੀ ਸੌ ਉਨਤਾਲੀ ਨੂੰ ਹੋਇਆ ਸੀ ਤੇ ਜਿਹੜਾ ਸੀਗਾ ਉਹਨਾਂ ਦੀ ਜਿਹੜੀ ਮੌਤ ਹੈ ਉਹ ਉਹ ਹੋਈ ਸੀਗੀ ਉੱਨੀ ਸੌ ਛਿਆਸੀ ਦੇ ਵਿੱਚ ਛੇ ਨਵੰਬਰ ਨੂੰ। ਉਹ ਸਾਡੇ ਕੋਲੋਂ ਸਦੀਵੀ ਵਿਛੋੜਾ ਦੇ ਗਏ ਸੀ ਛੋਟੀ ਉਮਰ ਦੇ ਵਿੱਚ ਹੀ। ਤਾਂ ਸੰਤ ਰਾਮ ਉਦਾਸੀ ਦਾ ਉਹ ਗੀਤ ਮੇਰੇ ਮਨ ਦੇ ਉੱਤੇ ਆ ਚੜ੍ਹਦਾ ਹੈ, ਜਿਹੜਾ ਗੀਤ ਮੈਂ ਸੰਤ ਰਾਮ ਉਦਾਸੀ ਦੇ ਮੂੰਹੋਂ ਆਪਣੇ ਇਹਨਾਂ ਕੰਨਾਂ ਨਾਲ ਕਈ ਵਾਰੀ ਸੁਣਿਆ ਸੀ, ਕਿਉਂਕਿ ਉਹ ਮੇਰੇ ਪਿੰਡ ਦੇ ਵਿੱਚ, ਉਹਨਾਂ ਦਾ ਪਿੰਡ ਮੇਰੇ ਪਿੰਡ ਦੇ ਨੇੜੇ ਹੀ ਪੈਂਦਾ ਹੈ। ਉਹ ਅਧਿਆਪਕ ਹੁੰਦੇ ਸੀ ਉਹਨਾਂ ਦਿਨਾਂ ਦੇ ਵਿੱਚ ਸਰਕਾਰੀ ਸਕੂਲ ਦੇ, ਮੈਂ ਉਹਨਾਂ ਦਿਨਾਂ ਦੇ ਵਿੱਚ ਵਿਦਿਆਰਥੀ ਹੁੰਦਾ ਸਾਂ।
ਤਾਂ ਉਹ ਸਾਡੇ ਪਿੰਡਾਂ ਦੇ ਵਿੱਚ ਆਮ ਹੀ ਆ ਕੇ ਸਾਹਿਤ ਸਭਾਵਾਂ, ਕਵੀ ਦਰਬਾਰ ਔਰ ਨਾਟਕ ਮੇਲੇ ਕਰਦੇ, ਉਹਨਾਂ ਦੇ ਵਿੱਚ ਉਹ ਗਾਉਂਦੇ ਹੁੰਦੇ ਸੀਗੇ। ਤੇ ਉਹਨਾਂ ਦਾ ਉਹ ਗੀਤ ਅੱਜ ਮੇਰੇ ਦਿਮਾਗ ਦੇ ਉੱਤੇ ਵਾਰ-ਵਾਰ ਚੜ੍ਹ ਕੇ ਆਉਂਦਾ ਹੈ ਕਿ ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਬੋਹੜਾਂ ਵਿੱਚੋਂ ਨੀਰ ਵਗਿਆ, ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ। ਸੰਤ ਰਾਮ ਉਦਾਸੀ ਇੱਕ ਕਿਸਾਨ ਦੀ ਜਿਹੜੀ ਕਿਸਮਤ ਉਹ ਤੂੜੀ ਦੇ ਵਿੱਚੋਂ ਫਰੋਲ ਕੇ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਇਹ ਤਾਂ ਗੱਲ ਉਸ ਤੋਂ ਵੀ ਅੱਗੇ ਚਲੀ ਗਈ। ਐਤਕੀ ਤਾਂ ਤੂੜੀ ਵੀ ਨਹੀਂ ਬਚੀ ਹੈਗੀ, ਤੂੜੀ ਵੀ ਸੜ ਕੇ ਸੁਆਹ ਹੋ ਗਈ ਹੈ। ਨਾੜ ਜਿਹਦੇ ਤੋਂ ਤੂੜੀ ਬਣਨੀ ਸੀ, ਨਾੜ ਵੀ ਸੜ ਗਿਆ, ਕਣਕ ਵੀ ਸੜ ਗਈ, ਪੋਲਟਰੀ ਫਾਰਮ ਵੀ ਸੜ ਗਏ, ਠੇਕੇ ਤੇ ਲਈਆਂ ਜ਼ਮੀਨਾਂ ਉਹ ਵੀ ਤਬਾਹ ਹੋ ਗਈਆਂ, ਜਾਣੀ ਦਾਣਾ ਦਾਣਾ ਸੁਆਹ ਹੋ ਗਿਆ। ਇਹ ਹਾਲਾਤ ਪੈਦਾ ਹੋ ਗਏ। ਅੱਜ ਸੰਤ ਰਾਮ ਉਦਾਸੀ ਸਾਡੇ ਵਿੱਚ ਜੇ ਹੁੰਦੇ ਤਾਂ ਉਹ ਆਪਣੀ ਕਵਿਤਾ ਦੇ ਨਾਲ ਲਾਜ਼ਮੀ ਇਹ ਅਰਮਾਨ ਜਿਹੜੇ ਸੜ ਕੇ ਸੁਆਹ ਹੋਏ ਨੇ ਗਰੀਬ ਕਿਸਾਨਾਂ ਦੇ, ਛੋਟੇ ਕਿਸਾਨਾਂ ਦੇ, ਉਹਨਾਂ ਨੇ ਇਹਨਾਂ ਨੂੰ ਨਵੇਂ ਰੂਪ ਦੇ ਵਿੱਚ ਕਵਿਤਾ ਨੂੰ ਨਵਾਂ ਰੰਗ ਭਰਨਾ ਸੀ, ਇਹਨਾਂ ਦਰਦਾਂ ਨੂੰ ਬਿਆਨ ਕਰਨਾ ਸੀ। ਅੱਜ ਅਫਸੋਸ ਹੈ ਕਿ ਜਿੱਥੇ ਮੈਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਤੁਹਾਨੂੰ ਵਧਾਈ ਕਹਿਣਾ ਸੀਗਾ, ਵਧਾਈ ਕਿਹੜੇ ਰੂਪ ਦੇ ਵਿੱਚ ਕਹੀਏ ਹੁਣ? ਵਧਾਈ ਤਾਂ ਹੈ ਕਿ ਉਹ ਸਾਡਾ ਇਨਕਲਾਬੀ ਕਵੀ ਜਿਹੜਾ ਅੱਜ ਦੇ ਦਿਨ ਹੀ ਪੈਦਾ ਹੋਇਆ ਸੀ ਤੇ ਜਿਹੜਾ ਟੱਸ ਤੋਂ ਮਸ ਨਹੀਂ ਹੋਇਆ, ਜਿਹਨੂੰ ਇਹ ਗੀਤ ਗਾਉਣ ਤੋਂ ਰੋਕਣ ਲਈ ਸਮੇਂ ਦੀਆਂ ਸਰਕਾਰਾਂ ਨੇ ਥਾਂ ਥਾਂ ਦੇ ਉੱਤੇ ਇੰਟਰੋਗੇਸ਼ਨ ਸੈਂਟਰਾਂ ਦੇ ਵਿੱਚ ਲਿਜਾ ਕੇ, ਗ੍ਰਿਫਤਾਰੀਆਂ ਕਰਕੇ, ਪੁੱਠੇ ਲਟਕਾ ਲਟਕਾ ਕੇ ਉਹਨੂੰ ਕੁੱਟਦੇ ਰਹੇ, ਮਾਰਦੇ ਰਹੇ, ਤਸ਼ੱਦਦ ਕਰਦੇ ਰਹੇ। ਉਹ ਤਸ਼ੱਦਦ ਝੱਲਦਾ ਰਿਹਾ ਤੇ ਦੱਸਣ ਵਾਲੇ ਤਾਂ ਇਹ ਵੀ ਦੱਸਦੇ ਹੈ ਕਿ ਪੁੱਠਾ ਟੰਗ ਕੇ ਥੱਲੇ ਅੱਗ ਵੀ ਬਾਲਦੇ ਰਹੇ। ਇੰਨਾ ਜ਼ੁਲਮ ਝੱਲਿਆ, ਪਰ ਉਹ ਮਾਂ ਦਾ ਪੁੱਤ ਆਪਣੀ ਲਾਈਨ ਤੋਂ ਹਟਿਆ ਨਹੀਂ, ਉਹ ਲਗਾਤਾਰ ਉਹਦੇ ਉੱਤੇ ਚੱਲਦਾ ਰਿਹਾ। ਮਜ਼ਦੂਰਾਂ ਤੇ ਕਿਸਾਨਾਂ ਦੇ, ਗਰੀਬਾਂ ਦੇ ਦੁੱਖਾਂ ਦੇ ਗੀਤ ਉਹ ਲਿਖਦਾ ਗਿਆ, ਉਹ ਗਾਉਂਦਾ ਗਿਆ। ਉਹਨੇ ਸਾਨੂੰ ਬਹੁਤ ਸਾਰੀਆਂ ਸੈਨਤਾਂ, ਉਹਨਾਂ ਦੀ ਕਿਤਾਬ ਦਾ ਨਾਂ ਵੀ ਸੈਨਤਾਂ ਹੈ, ਉਹਦੀਆਂ ਸੈਨਤਾਂ ਨੂੰ ਕੁਝ ਲੋਕਾਂ ਨੇ ਸਮਝਿਆ ਵੀ, ਪਰ ਬਹੁਤੇ ਲੋਕਾਂ ਨੇ ਉਹਨਾਂ ਦੀਆਂ ਸੈਨਤਾਂ ਨੂੰ ਸਮਝਿਆ ਨਹੀਂ। ਜੇ ਅਸੀਂ ਉਹਨਾਂ ਦੇ ਸੈਨਤਾਂ ਨੂੰ, ਮਤਲਬ ਇਸ਼ਾਰਿਆਂ ਨੂੰ ਸਮਝਿਆ ਹੁੰਦਾ ਤਾਂ ਸ਼ਾਇਦ ਅੱਜ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਇਨਕਲਾਬ ਵਾਪਰਿਆ ਹੁੰਦਾ। ਤੇ ਉਹਦੀਆਂ ਸੈਨਤਾਂ ਨਹੀਂ ਅਸੀਂ ਸਮਝ ਸਕੇ ਤੇ ਉਹਦੇ ਲਹੂ ਭਿੱਜੇ ਬੋਲ, ਇੱਕ ਕਿਤਾਬ ਦਾ ਨਾਂ ਹੈ ਲਹੂ ਭਿੱਜੇ ਬੋਲ, ਉਹ ਲਹੂ ਭਿੱਜੇ ਬੋਲ ਬੋਲਦਾ ਰਿਹਾ, ਸਟੇਜਾਂ ਤੇ ਗਾਉਂਦਾ, ਬਾਂਹ ਖੜ੍ਹੀ ਕਰਕੇ ਹੇਕ ਲਾਉਂਦਾ। ਉਹਦੀ ਜਿੱਥੇ ਆਵਾਜ਼ ਦੇ ਵਿੱਚ ਜੋਸ਼ ਸੀਗਾ, ਆਵਾਜ਼ ਸੁਰੀਲੀ ਸੀ, ਬਿਨਾਂ ਸਾਜ਼ਾਂ ਤੋਂ ਗਾਉਣਾ ਔਰ ਲੋਕਾਂ ਨੂੰ ਬੰਨ੍ਹ ਕੇ ਬਿਠਾਈ ਰੱਖਣਾ ਕੀਲ ਕੇ, ਇਹ ਵੀ ਸੰਤ ਰਾਮ ਉਦਾਸੀ ਦੇ ਹਿੱਸੇ ਗੱਲ ਆਉਂਦੀ ਹੈ। ਤਾਂ ਅੱਜ ਸੰਤ ਰਾਮ ਉਦਾਸੀ ਦੇ ਜਨਮ ਦਿਨ ਦੇ ਉੱਤੇ ਇਹ ਗੱਲ ਕਰਨੀ ਹੋਰ ਵੀ ਮਤਲਬ ਜਿਹੜੀ ਹੈਗੀ ਅਰਥ ਭਰਪੂਰ ਹੋ ਜਾਂਦੀ ਹੈਗੀ। ਸੰਤ ਰਾਮ ਉਦਾਸੀ ਜੀ ਦਾ ਇੱਕੋ ਗੀਤ ਜਿਹੜਾ ਮੈਨੂੰ ਯਾਦ ਆਉਂਦਾ ਹੈ।
ਕਿ ਉਹ ਕਹਿੰਦੇ ਨੇਗੇ, ਤੇਰੀ ਹੋਈ ਕਣਕ ਵੇ ਬੜੀ ਬੜੀ, ਕਿਉਂ ਲੱਖਿਆ ਤੂੰ ਫਰੋਲੇ ਖਾਲੀ ਖੀਸਾ ਘੜੀ ਘੜੀ, ਤੇਰੀ ਹੋਈ ਕਣਕ ਵੇ ਬੜੀ ਬੜੀ। ਯਾਨੀ ਮੰਡੀਓਂ ਵੇਚ ਕੇ ਖਾਲੀ ਖੀਸਾ ਲੈ ਕੇ ਲੱਖਾ, ਜਿਹਦਾ ਨਾਂ ਤੇ ਮਾਂ ਨੇ ਲੱਖਾ ਰੱਖਿਆ ਹੁੰਦਾ ਹੈ, ਮਤਲਬ ਲੱਖੇ ਦਾ ਮਤਲਬ ਲੱਖਪਤੀ, ਮਤਲਬ ਵੀ ਅਮੀਰ ਹੋਏਗਾ ਮੇਰਾ ਮੁੰਡਾ। ਮਾਵਾਂ ਚਾਅ ਨਾਲ ਇਹੋ ਜਿਹੇ ਨਾਂ ਹੀ ਰੱਖਦੀਆਂ ਹੁੰਦੀਆਂ ਸੀ, ਲੱਖਾ ਸਿੰਘ, ਕਰੋੜਾ ਸਿੰਘ। ਪਰ ਉਹ ਕਰੋੜਾ ਸਿੰਘ ਦੇ ਨਾਂ ਹੀ ਪੱਲੇ ਇਕੱਲਾ ਕਰੋੜਾ ਤੇ ਲੱਖਾ ਹੁੰਦਾ, ਪੱਲੇ ਉਹਨਾਂ ਦੇ ਕੱਖ ਨਹੀਂ ਹੁੰਦਾ। ਉਹਨਾਂ ਲੱਖਿਆਂ ਤੇ ਕਰੋੜਿਆਂ ਦੇ ਗੀਤ ਆ ਜਿਹੜੇ ਸੰਤ ਰਾਮ ਉਦਾਸੀ ਨੇ ਉਹਨਾਂ ਦੇ ਜਿਹੜੇ ਹਾਲ ਬਿਆਨ ਕੀਤੇ ਆਪਣੀ ਕਵਿਤਾ ਦੇ ਵਿੱਚ, ਉਹ ਵੀ ਅੱਜ ਦੇ ਦਿਨ ਮੈਨੂੰ ਯਾਦ ਆਉਂਦੇ ਆ ਜਦੋਂ ਉਹ ਗੀਤ ਲਿਖਦਾ ਹੈ, ਕਿਉਂ ਲੱਖਿਆ ਤੂੰ ਖਾਲੀ ਖੀਸਾ ਫਰੋਲੇ ਘੜੀ ਘੜੀ, ਤੇਰੀ ਹੋਈ ਕਣਕ ਵੇ ਬੜੀ ਬੜੀ। ਤੇ ਉਹਦੀ ਬੜੀ ਕਣਕ ਸੀ ਜਿਹੜੀ ਹੋਈ, ਜਿਹਦੇ ਉੱਤੇ ਆਸਾਂ ਸੀ, ਅੱਜ ਉਹ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਕਣਕ ਸੜਨ ਦੀਆਂ ਜਿਹੜੀਆਂ ਖਬਰਾਂ ਨੇ, ਕਿਸਾਨਾਂ ਦੇ ਸੁਪਨੇ ਚਕਨਾ ਚੂਰ ਕੀਤੇ ਐ, ਸੁਆਹ ਕੀਤੇ ਐ। ਉਹਨੂੰ ਦੇਖ ਕੇ ਤੇ ਮੈਨੂੰ ਯਾਦ ਆਉਂਦਾ ਸੰਤ ਰਾਮ ਉਦਾਸੀ ਦੇ ਉਹ ਬੋਲ ਜਿਹੜੇ ਸੀਗੇ, ਲਹੂ ਭਿੱਜੇ ਬੋਲ ਜਿਹੜੇ ਸੀਗੇ, ਮੈਨੂੰ ਯਾਦ ਆਉਂਦੇ ਤੇ ਉਹ ਸਾਨੂੰ ਚੇਤਨ ਵੀ ਕਰਦੇ ਰਹੇ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜੇ ਲੀਡਰ ਨੇਗੇ ਉਹ ਲੋਕਾਂ ਦੀ ਬਾਂਹ ਨਹੀਂ ਫੜਦੇ ਹੁੰਦੇ। ਤੇ ਸੰਤ ਰਾਮ ਉਦਾਸੀ ਦਾ ਇਹ ਗੀਤ ਵੀ ਯਾਦ ਆਉਂਦਾ ਕਿ ਲੋਕੋ ਬਾਜ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ, ਇਹਨਾਂ ਦੇਸ਼ ਦਾ ਕੁਝ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ। ਇਸ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਬੋਲ ਨੇ ਉਹ ਬਾਰ-ਬਾਰ ਚੇਤੇ ਆਉਂਦੇ ਨੇ, ਅਮਰ ਗੀਤ ਨੇ ਉਹਨਾਂ ਦੇ ਜਿਹੜੇ ਕਦੇ ਵੀ, ਕਿਉਂਕਿ ਨਾ ਸਾਡੇ ਦੁੱਖਾਂ ਨੇ ਮੁੱਕਣਾ, ਨਾ ਕਿਸਾਨਾਂ ਦੇ ਦੁੱਖਾਂ ਨੇ ਮੁੱਕਣਾ, ਮਜ਼ਦੂਰਾਂ ਦੇ ਦੁੱਖਾਂ ਨੇ ਮੁੱਕਣਾ, ਤੇ ਉਦਾਸੀ ਦੇ ਗੀਤ ਆ ਜਿਹੜੇ ਉਹਨਾਂ ਦੁੱਖਾਂ ਦੀ ਬਾਤ ਪਾਉਂਦੇ ਨੇ। ਇਸ ਕਰਕੇ ਇਹ ਅਮਰ ਗੀਤ ਨੇ ਤੇ ਜਿਹੜੇ ਹਮੇਸ਼ਾ ਹਮੇਸ਼ਾ ਹੀ ਜਦੋਂ ਵੀ ਕਿਤੇ ਆਫਤ ਆਉਂਦੀ ਹੈ, ਜਦੋਂ ਵੀ ਕਿਤੇ ਦੁੱਖ ਤਕਲੀਫ ਸਾਨੂੰ ਸਾਹਮਣਾ ਕਰਨਾ ਪੈਂਦਾ, ਉਸੇ ਵੇਲੇ ਸੰਤ ਰਾਮ ਉਦਾਸੀ ਦੇ ਗੀਤ ਤੇ ਕਵਿਤਾਵਾਂ ਜਿਹੜੀਆਂ ਸਾਡਾ ਰਾਹ ਦਰਸਾਵਾ ਬਣਦੀਆਂ ਨੇ। ਤਾਂ ਅੱਜ ਵੀਹ ਅਪ੍ਰੈਲ ਨੂੰ ਜਿੱਥੇ ਮੈਂ ਸੰਤ ਰਾਮ ਉਦਾਸੀ ਦੇ ਜਨਮ ਦਿਹਾੜੇ ਦੇ ਉੱਤੇ ਤੁਹਾਨੂੰ ਮੁਬਾਰਕ ਕਹਿਣਾ, ਉੱਥੇ ਨਾਲ ਦੀ ਨਾਲ ਅਫਸੋਸ ਵੀ ਜ਼ਾਹਰ ਕਰਦਾ ਕਿ ਜੋ ਕੁਝ ਸਾਡੇ ਪੰਜਾਬ ਦੀ ਕਿਸਾਨੀ ਨਾਲ, ਮਜ਼ਦੂਰਾਂ ਨਾਲ, ਕਿਸੇ ਨੇ ਚੂਚੇ ਪਾਲੇ ਹੋਏ ਸੀ, ਕਿਸੇ ਨੇ ਕਣਕ ਤੋਂ ਆਸ ਰੱਖੀ ਹੋਈ ਸੀ, ਕਿਸੇ ਦੀ ਲਸਣ ਦੀ ਫਸਲ ਤਬਾਹ ਹੋ ਗਈ ਉਹ ਤੋਂ ਆਸ ਰੱਖੀ ਹੋਈ ਸੀ, ਤੇ ਕਿਸੇ ਨੇ ਠੇਕੇ ਤੇ ਲੈ ਕੇ ਕਣਕ ਜਿਹੜੀ ਪੈਦਾ ਕੀਤੀ ਸੀ ਆਪਣੀ ਧੀ ਦੇ ਹੱਥ ਪੀਲੇ ਕਰਨੇ ਸੀਗੇ। ਤੇ ਮੈਨੂੰ ਉਹ ਭੈਣੀ ਬਾਗੇ ਦੀ ਉਹ ਧੀ ਅੱਜ ਜਿਹੜੀ ਇੱਕ ਆਪਣੇ ਬਾਪ ਦੇ ਗਲ ਲੱਗ ਕੇ ਰੋ ਰਹੀ ਹੈ, ਕੁੜੀ ਖੇਤ ਦੇ ਵਿੱਚ ਖੜੀ, ਸੁਆਹ ਹੋ ਚੁੱਕਿਆ ਸਾਰੇ ਦਾ ਸਾਰਾ ਖੇਤ। ਉਸ ਗਰੀਬ ਕਿਸਾਨ ਨੇ ਠੇਕੇ ਤੇ ਲੈ ਕੇ ਸੱਤਰ ਹਜ਼ਾਰ ਰੁਪਏ ਦੇ ਵਿੱਚ ਇੱਕ ਕਿੱਲਾ ਉਹ ਕਣਕ ਦੋ ਕਿੱਲੇ ਲੈ ਕੇ ਬੀਜੀ ਸੀਗੀ ਤੇ ਉਹਦੇ ਉਹ ਸਾਰੇ ਸੁਪਨੇ ਸੁਆਹ ਹੋ ਗਏ ਹੈ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਸਾਰੇ ਲੋਕਾਂ ਨੂੰ ਚਾਹੀਦਾ ਕਿ ਇਕੱਠੇ ਹੋਣ, ਜਥੇਬੰਦ ਹੋਣ ਤੇ ਆਪਣੇ ਹੱਕ ਲੈਣ ਲਈ ਸਰਕਾਰਾਂ ਨੂੰ ਮਜਬੂਰ ਕਰਨ ਕਿ ਉਹ ਦੁਖੀ ਕਿਸਾਨਾਂ ਦੀ ਬਾਂਹ ਫੜਨ। ਤੇ ਜੋ ਕੁਛ ਵਾਪਰਿਆ ਇਹ ਕੋਈ ਰੱਬ ਦੀ ਹੋਣੀ ਨਹੀਂ, ਇਹ ਸਿਸਟਮ ਦੇ ਵਿੱਚੋਂ ਪੈਦਾ ਹੋਇਆ ਇਹ ਜਿਹੜਾ ਇਹ ਦੁਖਾਂਤ ਹੈ ਕਿ ਇਹ ਜਿੱਥੇ ਇਹਦੇ ਵਿਆਖਿਆ ਬ- ਬੜੀ ਲੰਬੀ ਕੀਤੀ ਜਾ ਸਕਦੀ ਹੈ, ਪਰ ਇੱਥੇ ਵਿਆਖਿਆ ਦਾ ਹੁਣ ਸਮਾਂ ਨਹੀਂ ਹੈ। ਮੈਂ ਇੱਥੇ ਹੀ ਆਪਣੇ ਦੁਖੀ ਕਿਸਾਨਾਂ ਨਾਲ ਦੁੱਖ ਜ਼ਾਹਰ ਕਰਦਾ ਹੋਇਆ ਜਿੱਥੇ ਆਪਣੀ ਗੱਲ ਬੰਦ ਕਰਦਾ, ਉੱਥੇ ਫੇਰ ਸੰਤ ਰਾਮ ਉਦਾਸੀ ਦੇ ਕਲਮ ਨੂੰ ਮੈਂ ਸਲਾਮ ਕਰਦਾ, ਸਲੂਟ ਕਰਦਾ, ਜਿਨ੍ਹਾਂ ਨੇ ਹਮੇਸ਼ਾ ਹੀ ਕਿਸਾਨਾਂ, ਮਜ਼ਦੂਰਾਂ ਦੇ ਤੇ ਮਿਹਨਤਕਸ਼ ਲੋਕਾਂ ਦੇ ਦੁੱਖਾਂ, ਦਰਦਾਂ, ਤਕਲੀਫਾਂ ਦੇ ਗੀਤ ਆਪਣੇ ਕਲਮ ਰਾਹੀਂ ਲਿਖ ਕੇ ਲਹੂ ਭਿੱਜੇ ਬੋਲ ਬੋਲੇ ਤੇ ਸਾਨੂੰ ਸੈਨਤਾਂ ਕੀਤੀਆਂ ਕਿ ਚਲੋ ਵਧੋ, ਉੱਠੋ ਲੋਕੋ, ਜਥੇਬੰਦ ਹੋਵੋ, ਸੰਘਰਸ਼ ਕਰੋ, ਇਨਕਲਾਬ ਵੱਲ ਵਧੋ। ਉਸ ਮਹਾਨ ਕਵੀ ਨੂੰ ਜਿਹੜਾ ਬਰਨਾਲੇ ਦੀ ਧਰਤੀ ਤੇ, ਰਾਏਸਰ ਦੀ ਧਰਤੀ ਦੇ ਉੱਤੇ ਪੈਦਾ ਹੋ ਕੇ ਸਾਨੂੰ ਬਹੁਤ ਕੁਝ ਸੁਨੇਹੇ ਦੇ ਗਿਆ, ਅਮਰ ਸੁਨੇਹੇ ਦੇ ਗਿਆ, ਉਹ ਸੁਨੇਹੇ ਅਸੀਂ ਲੈਣੇ ਹੋਣਗੇ। ਉਹਨਾਂ ਦੀਆਂ ਕਿਤਾਬਾਂ ਲੈ ਕੇ ਪੜ੍ਹੀਏ, ਉਹਨਾਂ ਨੂੰ ਸਮਝੀਏ, ਉਹਨਾਂ ਦੀਆਂ ਸੈਨਤਾਂ ਨੂੰ, ਤਾਂ ਹੀ ਜਾ ਕੇ ਸਾਡੀ ਬੰਦ ਖਲਾਸੀ ਹੋਏਗੀ। ਇਹਨਾਂ ਸ਼ਬਦਾਂ ਨਾਲ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।